ਆਮ ਆਦਮੀ ਪਾਰਟੀ ਦੀ ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਬਣੀ ਸੀ, ਉਹ ਸੋਚ ਸੀ ਬਹੁਤ ਹੀ ਸਤਿਕਾਰਯੋਗ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਦੀ ਸੋਚ, ਸਰਦਾਰ ਭਗਤ ਸਿੰਘ ਜੀ ਹੁਣਾਂ ਦੀ ਸੋਚ ਨੂੰ ਲੈ ਕੇ ਇੱਕ ਵਿਜ਼ਨ ਸੀ ਕਿ ਪੰਜਾਬ ਦੀ ਸਰਕਾਰ ਇਹਨਾਂ ਦੋ ਮਹਾਨ ਸ਼ਖਸੀਅਤਾਂ ਦੀ ਜੀਵਨੀ, ਉਹਨਾਂ ਦਾ ਜੋ ਸੋਚ ਸੀ, ਉਹਨੂੰ ਲ- ਅੱਗੇ ਲੈ ਕੇ ਜਾਏਗੀ ਔਰ ਉਸ ਤੇ ਕੰਮ ਕਰਦਿਆਂ ਪੰਜਾਬ ਦੇ ਵਿੱਚ ਜਿਹੜੀ ਸਿੱਖਿਆ ਕ੍ਰਾਂਤੀ ਤੁਹਾਡੇ ਸਾਹਮਣੇ, ਉਹ ਵੀ ਉਹਨਾਂ ਦੀ ਸੋਚ ਸੀ। ਔਰ ਉਸ ਤੋਂ ਅੱਗੇ ਕਿ ਸਾਰੀਆਂ ਜਿਹੜੀਆਂ ਜਾਤੀਆਂ ਆ, ਉਹਨਾਂ ਦੇ ਲਈ ਜਿਹੜਾ ਕੰਮ ਆ ਸਰਕਾਰ ਕਰੇ ਔਰ ਉਸ ਲਈ ਅਨੁਸੂਚਿਤ ਜਾਤੀਆਂ ਦੇ ਲਈ ਵੀ ਖਾਸ ਧਿਆਨ ਜਿਹੜਾ ਪੰਜਾਬ ਸਰਕਾਰ ਨੇ ਉਹ ਕੀਤਾ। ਦੋ ਹਜ਼ਾਰ ਸਤਾਰਾਂ ਦੇ ਵਿੱਚ ਉਸ ਵੇਲੇ ਵਿਰੋਧੀ ਧਿਰ ਦੇ ਵਿੱਚ ਆਮ ਆਦਮੀ ਪਾਰਟੀ ਸੀ। ਕਾਂਗਰਸ ਦੀ ਸਰਕਾਰ ਕੋਲ ਆਮ ਆਦਮੀ ਪਾਰਟੀ ਨੇ ਮੰਗ ਕੀਤੀ ਸੀ ਕਿ ਜਿਹੜੇ ਸਾਡੇ ਹਾਈ ਕੋਰਟ ਦੇ ਵਿੱਚ ਸਾਡੇ ਜਨਰਲ ਅਟਾਰਨੀ ਦੇ ਆਫਿਸ ਵਕੀਲ ਅਪਾਇੰਟ ਕੀਤੇ ਜਾਂਦੇ ਆ, ਉਹਨਾਂ ਵਿੱਚ ਅਨੁਸੂਚਿਤ ਜਨਜਾਤੀਆਂ ਨੂੰ ਵੀ ਉਹਨਾਂ ਦਾ ਬਣਦਾ ਜਿਹੜਾ ਹਿੱਸਾ ਮਿਲ ਸਕੇ। ਲੇਕਿਨ ਕਿਸੇ ਨਾ ਕਿਸੇ ਕਾਰਨਾਂ ਕਰਕੇ ਉਹ ਜਿਹੜਾ ਕੋਟਾ ਕੰਪਲੀਟ ਨਹੀਂ ਸੀ ਹੁੰਦਾ, ਰਹਿ ਜਾਂਦਾ ਸੀਗਾ। ਔਰ ਉਸ ਦਾ ਵੱਡਾ ਕਾਰਨ ਇਹ ਸੀਗਾ ਕਿ ਉਹਨਾਂ ਦੀ ਜਿਹੜੀ ਆਮਦਨੀ ਸੀਗੀ, ਉਹ ਇੱਕ ਕੈਟਾਗਰੀ ਸੀ ਵੀ ਵੀਹ ਲੱਖ ਦੇ ਵਿੱਚ ਅਹ, ਜਿਹਨੂੰ ਇਨਕਮ ਆ ਜਿਹੜੇ ਵਕੀਲ ਨੂੰ, ਉਹ ਆਹ ਕੈਟਾਗਰੀ ਪੂਰੀ ਕਰੂਗਾ, ਜਿਹਨੂੰ ਪੰਦਰਾਂ ਲੱਖ ਉਹ ਆਹ ਕੈਟਾਗਰੀ ਪੂਰੀ ਕਰੂਗਾ, ਦਸ ਲੱਖ ਵਾਲਾ ਆਹ ਕੈਟਾਗਰੀ ਪੂਰੀ ਕਰੂਗਾ। ਇਸ ਢੰਗ ਨਾਲ ਜਿਹੜੀ ਉਹਨਾਂ ਦੀ ਕਮਾਈ ਦੇ ਹਿਸਾਬ ਨਾਲ ਉਹਨਾਂ ਨੂੰ ਉੱਥੇ ਜਿਹੜੀ ਅਪਾਇੰਟਮੈਂਟ ਦਿੱਤੀ ਜਾਂਦੀ ਸੀ। ਉਸ ਦੇ ਵਿੱਚ ਪੰਜਾਹ ਫੀਸਦੀ ਪੰਜਾਬ ਸਰਕਾਰ ਨੇ ਜਿਹੜਾ ਉਹ ਅਹ, ਕੀਤਾ, ਅਹ, ਘਾਟਾ ਕੀਤਾ ਕਿ ਜੇ ਵੀਹ ਲੱਖ ਆਮਦਨ ਵਾਲੇ ਚਾਹੀਦਾ ਤਾਂ ਦਸ ਲੱਖ, ਜੇ ਦਸ ਲੱਖ ਦੀ ਆਮਦਨ ਵਾਲਾ ਅਹ, ਵਕੀਲ ਸਾਹਿਬ ਚਾਹੀਦੇ ਆ ਤਾਂ ਉਹਦੇ ਲਈ ਪੰਜ ਲੱਖ ਕਰਕੇ, ਔਰ ਇਸੇ ਤਰੀਕੇ ਨਾਲ ਜੇ ਸਾਢੇ ਸੱਤ ਲੱਖ ਲ- ਚਾਹੀਦਾ ਜਾਂ ਸਾਢੇ ਤਿੰਨ ਲੱਖ ਵੀ, ਤਾਂ ਜੋ ਉਹ ਜਿਹੜੀਆਂ ਜਿਹੜੀਆਂ ਸੀਟਾਂ ਆ ਉਹ ਪੂਰੀਆਂ ਭਰ ਸਕਣ ਔਰ ਅਨੁਸੂਚਿਤ ਜਾਤੀਆਂ ਦੇ ਜਿਹੜੇ ਸਾਡੇ ਵੀਰ ਆ, ਉਹਨਾਂ ਨੂੰ ਰਾਖਵੇਂ ਕਰਨ ਦੀ ਜਿਹੜੀ ਉਹ ਸਹੂਲਤ ਮਿਲ ਸਕੇ। ਸੋ ਇਹ ਤੁਹਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ ਹੈ ਔਰ ਅ, ਮੈਂ ਸਮਝਦਾ ਕਿ ਇਸ ਦੇ ਨਾਲ ਬੜੀ ਵੱਡੀ ਅ, ਜਿਹੜੀ ਆ ਅ, ਅੱਗੇ ਜੱਜ ਅਪਾਇੰਟ ਹੋਣ 'ਚ, ਹੋਰ ਚੀਜ਼ਾਂ 'ਚ ਹੋਣ 'ਚ ਉਹਨਾਂ ਨੂੰ ਲਾਭ ਮਿਲੇਗਾ। ਔਰ ਜਿਹੜੀ ਕਾਂਗਰਸ ਹਮੇਸ਼ਾ ਦਾਅਵਾ ਕਰਦੀ ਸੀ ਕਿ ਮੈਂ ਅਸੀਂ ਦਲਿਤਾਂ ਦੇ ਅ, ਰਾਖੀ ਕਰਦੇ ਹਾਂ ਜਾਂ ਅਸੀਂ ਕੰਮ ਕਰਦੇ ਹਾਂ, ਉਹਨਾਂ ਨੇ ਕਦੇ ਇਸ ਦਾ ਕਦੇ ਵੀ ਇਸ ਤੇ ਕੋਈ ਕੰਮ ਨਹੀਂ ਕੀਤਾ। ਸੋ ਇਹ ਕਾਂਗਰਸ ਦੀ ਔਰ ਅਕਾਲੀ ਦਲ ਬੀਜੇਪੀ ਦੀ ਜਿਹੜੀ ਸੋਚ ਆ ਹਨਾ, ਉਸ ਨੂੰ ਅ, ਪੂਰੀ ਤਰ੍ਹਾਂ ਅ, ਪਾਸੇ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹ ਕੰਮ ਕੀਤਾ। ਸੋ ਇਸ ਲਈ ਮੈਂ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਔਰ ਸਭ ਨੂੰ ਵਧਾਈ ਦਿੰਦਾ। ਬਹੁਤ ਬਹੁਤ ਧੰਨਵਾਦ।
ਐਮਐਲਏ ਸਾਹਿਬ, ਅ, ਜਿੱਥੇ ਐਸਸੀ ਕੈਟਾਗਰੀ ਦਾ ਬਹੁਤ ਵਧੀਆ ਹੋ ਰਿਹਾ, ਤੇ ਜਨਰਲ ਕੈਟਾਗਰੀ ਲਈ ਕੀ ਆਮ ਆਦਮੀ ਪਾਰਟੀ ਨੇ ਕੀ ਉਪਰਾਲੇ ਕਰਤੀ ਹੈ?